ਪਿਛਲੀ ਉੱਨੀ ਤਰੀਕ ਨੂੰ ਕਿਸਾਨਾਂ ਦੇ ਉੱਤੇ ਜੋ ਜ਼ੁਲਮ ਕੀਤਾ, ਇਹ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾਊਗਾ। ਕਦੇ ਵੀ ਕਦੇ ਇਹੋ ਜਿਹਾ ਕਿਸੇ ਮੁੱਖ ਮੰਤਰੀ ਨੇ ਨਹੀਂ ਕੀਤਾ। ਮੀਟਿੰਗ ਤੇ ਗਏ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਬਣੇ ਹੋਏ ਸੜਕ ਤੇ ਘਰ ਕੱਲੇ ਢਾਏ ਨਹੀਂ, ਲਵੇ ਖੜ ਕੇ ਜ਼ਿੰਮੇਵਾਰੀ ਨਾਲ ਉਹ ਘਰਾਂ ਨੂੰ ਲੁਟਾਇਆ ਗਿਆ। ਬਹੁਤ ਵੱਡਾ ਕਲੰਕ ਇਤਿਹਾਸ ਦੇ ਅੰਦਰ ਇੱਥੇ ਦੀ ਸਰਕਾਰ ਤੇ ਤੇ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਲੱਗਿਆ। ਇਹ ਆਉਣ ਵਾਲੀਆਂ ਪੀੜ੍ਹੀਆਂ ਜਦੋਂ ਇਹ ਗੱਲ ਯਾਦ ਕਰਿਆ ਕਰਨਗੀਆਂ, ਉਦੋਂ ਇਹ ਗੱਲ ਜ਼ਰੂਰ ਯਾਦ ਆਇਆ ਕਰੂਗੀ ਵੀ ਮੋਰਚਾ ਉਜਾੜ ਕੇ ਉਹਨੂੰ ਲੁੱਟਿਆ ਵੀ ਗਿਆ। ਸਰਕਾਰਾਂ ਗ੍ਰਿਫਤਾਰੀਆਂ ਪਾਉਂਦੀਆਂ, ਕਦੇ ਲੁੱਟ ਨਹੀਂ ਕਰਦੀਆਂ। ਅੱਜ ਪੰਜਾਬ ਨੂੰ ਲੁੱਟਿਆ ਜਾ ਰਿਹਾ ਹੈ ਤੇ ਪੰਜਾਬ ਦੀ ਸਰਕਾਰ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਹੈ ਪੰਜਾਬ ਨੂੰ ਲੁਟਾਉਣ ਵਾਸਤੇ। ਦੂਜੇ ਪਾਸੇ ਇੱਥੇ ਦਾ ਮੁੱਖ ਮੰਤਰੀ ਡਰਾਮੇਬਾਜ਼ੀ ਕਰ ਰਿਹਾ ਹੈ, ਚੰਦ ਘਰ ਢਾਹ ਕੇ ਦੀਵੇ ਨੂੰ ਫੂਕ ਮਾਰ ਕੇ ਜੰਗਲ ਦੀ ਅੱਗ ਬੁਝਾਉਣ ਦੀਆਂ ਗੱਲਾਂ ਕਰ ਰਿਹਾ ਹੈ। ਕਹਿੰਦਾ ਮੈਂ ਨਸ਼ੇ ਦੀ ਵੱਡੀ ਮੁਹਿੰਮ ਤੋਰੀ ਹੋਈ ਹੈ, ਜਿਹਦੇ ਉੱਤੇ ਪੰਜਾਬ ਦੀ ਪੁਲਿਸ ਨੂੰ ਖੁੱਲੀ ਛੁੱਟੀ ਹੈ, ਜਾ ਕੇ ਜਿਹਦਾ ਮਰਜ਼ੀ ਮਕਾਨ ਢਾਹ ਦਿਓ, ਕੋਈ ਨਹੀਂ ਰੋਕੂਗਾ। ਪਰ ਖਿਆਲ ਕਰਨ ਵਾਲੀ ਗੱਲ ਆ ਪੰਜਾਬ ਦੇ ਲੋਕੋ, ਇੱਕ ਐਡੀ ਵੱਡੀ ਕਿਤਾਬ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਮੁੱਖ ਮੰਤਰੀ ਦੇ ਟੇਬਲ ਤੇ ਰੱਖੀ ਤੇ ਪੁੱਛਿਆ ਗਿਆ ਵੀ ਆਹ ਕਿਤਾਬ ਦੇ ਵਿੱਚ ਸੌਦਾਗਰਾਂ ਦੇ ਨਾਂ ਹੈ, ਦੱਸੋ ਤੁਸੀਂ ਕਿਹਦੇ ਉੱਤੇ ਪਰਚਾ ਦਿੱਤਾ? ਜਵਾਬ ਸੀਗਾ, ਕਹਿੰਦਾ ਪੱਚੀ ਹਜ਼ਾਰ ਬੰਦੇ ਤੇ ਪਰਚਾ ਦੇ ਦਿੱਤਾ। ਪ੍ਰਧਾਨ ਜੀ ਨੇ ਪੁੱਛਿਆ ਵੀ ਉਹ ਪੱਚੀ ਹਜ਼ਾਰ ਦੀ ਗੱਲ ਨਹੀਂ ਕਰਦੇ, ਜਿਹੜਾ ਇੱਥੇ ਦਾ ਨੌਜਵਾਨ ਨਸ਼ੇ ਕਾਰਨ ਬਿਮਾਰ ਹੋ ਚੁੱਕਿਆ ਹੈ, ਉਹਨੂੰ ਇਲਾਜ ਦੀ ਲੋੜ ਸੀ, ਤੁਸੀਂ ਜੇਲ੍ਹਾਂ ਵਿੱਚ ਡੱਕ ਦਿੱਤਾ। ਅਸੀਂ ਇਸ ਸੌਦਾਗਰਾਂ ਦੀ ਗੱਲ ਕਰਦੇ ਹਾਂ। ਪੁੱਛਣਾ ਚਾਹੁੰਦੇ ਹਾਂ ਜੇ ਸਟੇਜ ਦੇ ਉੱਤੇ ਵੀ ਉਹ ਸੌਦਾਗਰਾਂ ਤੇ ਕਦੋਂ ਪਰਚੇ ਹੋਣਗੇ ਤੇ ਕਦੋਂ ਉਹਨਾਂ ਦੇ ਘਰ ਢਾਹੇ ਜਾਣਗੇ। ਨਹੀਂ ਮੁੱਖ ਮੰਤਰੀ ਸਾਹਿਬ, ਐਨੀ ਤੇਰੀ ਲੱਤਾਂ ਦੇ ਵਿੱਚ ਤੇਰੀਆਂ ਚ ਜਾਨ ਨਹੀਂ ਵੀ ਉਹ ਸੌਦਾਗਰਾਂ ਦੇ ਘਰਾਂ ਨੂੰ ਤੇਰੀ ਜੇਸੀਬੀ ਮਸ਼ੀਨ ਵਗ ਜੇ ਜਾਂ ਤੇਰਾ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਘਰ ਤੱਕ ਵਗ ਜੇ। ਕਿਉਂ? ਵੱਡਾ ਤਾਣਾ ਬਾਣਾ ਜਿਹੜਾ ਤੇਥੋਂ ਜ਼ੋਰਾਵਰ ਹੈ, ਉਹ ਨਸ਼ੇ ਦਾ ਕੰਮ ਕਰ ਰਿਹਾ ਪੰਜਾਬ ਦੇ ਅੰਦਰ। ਅੱਜ ਪੰਜਾਬ ਦੀ ਨੌਜਵਾਨੀ ਨੂੰ ਮਾਰ ਕੇ ਤੁਸੀਂ ਇੱਥੇ ਰਾਜ ਕਰਨਾ ਚਾਹੁੰਦੇ ਹੋ। ਉਸ ਕੰਪਨੀਆਂ ਨੂੰ ਪੰਜਾਬ ਦੀਆਂ ਜ਼ਮੀਨਾਂ ਸਮਾਉਣ ਵਾਸਤੇ ਨਸ਼ੇ ਦਾ ਜਿਹੜਾ ਵੱਡਾ ਦਰਿਆ ਹੈ, ਉਹ ਨੀਤੀ ਦੇ ਤਹਿਤ ਵਗ ਰਿਹਾ ਹੈ। ਉਹ ਦਰਿਆ ਐਵੇਂ ਬੰਦ ਨਹੀਂ ਹੋਣਾ ਪੰਜਾਬ ਦੇ ਲੋਕੋ। ਅੱਜ ਲੋਕ ਪੰਜਾਬ ਦੇ ਨੌਜਵਾਨ, ਜਿਹੜੇ ਨੌਜਵਾਨਾਂ ਨੇ ਪੰਜਾਬ ਦੀ ਬਾਗਡੋਰ ਸਾਂਭਣੀ ਸੀ, ਅੱਜ ਉਹ ਨਸ਼ੇ ਨਾਲ ਮਰ ਰਹੇ ਹੈ। ਨਸ਼ੇ ਨਾਲ ਮਰ ਨਹੀਂ ਰਹੇ, ਪੰਜਾਬ ਦੇ ਉੱਤੇ ਬਹੁਤ ਵੱਡਾ ਕਲੰਕ ਹੈ ਜਿਹੜਾ ਨਸ਼ੇ ਨੇ ਲਾਇਆ ਹੈ। ਉਹ ਪੰਜਾਬ ਦੇ ਬਹਾਦਰ ਨੌਜਵਾਨ ਜਿਨ੍ਹਾਂ ਨੇ ਫੌਜਾਂ ਵਿੱਚ ਭਰਤੀ ਹੋ ਕੇ ਦੇਸ਼ ਦੀ ਰਾਖੀ ਕਰਨੀ ਸੀ, ਅੱਜ ਉਹ ਤਾਰਾਂ ਵੱਢਣ ਲਈ ਮਜਬੂਰ ਨੇ, ਉਹ ਟਰਾਂਸਫਾਰਮ ਚੋਰੀ ਕਰਨ ਲਈ ਮਜਬੂਰ ਨੇ, ਉਹ ਮੋਟਰਸਾਈਕਲ ਲੁੱਟਣ ਲਈ ਮਜਬੂਰ ਨੇ। ਕਿਉਂ ਪੰਜਾਬ ਦੇ ਲੋਕੋ, ਇਹ ਹਾਲਤਾਂ ਪੈਦਾ ਕਿੱਥੋਂ ਹੋਈਆਂ ਤੇ ਕਿਹਨੇ ਕਰੀਆਂ ਤੇ ਪਰਦੇ ਦੇ ਪਿੱਛੇ ਕੌਣ ਹੈ? ਪਰਦੇ ਦੇ ਪਿੱਛੇ ਹਾਕਮ ਹਾਕਮ ਜਿਹੜੇ ਪੰਜਾਬ ਨੂੰ ਭਰੋਸਾ ਦੇ ਕੇ, ਵੋਟਾਂ ਦੇ ਕੇ ਲੁੱਟ ਰਹੇ ਹੈ, ਉਹ ਡਿਊਟੀ ਲਵਾ ਰਹੇ ਹੈ ਪੰਜਾਬ ਨੂੰ ਖਤਮ ਕਰਨ ਦੀ। ਅੱਜ ਪੰਜਾਬ ਦੇ ਨੌਜਵਾਨਾਂ ਦੀਆਂ ਲਾਸ਼ਾਂ ਉਹ ਗੰਦੀਆਂ ਥਾਵਾਂ ਤੋਂ ਮਿਲਦੀਆਂ ਤੇ ਡੋਲੇ 'ਚ ਸਰੰਜ ਮਿਲਦੀ ਹੈ, ਸਰੰਜ। ਆ ਬੈਠੀਆਂ ਮਾਵਾਂ ਦੇ ਘਰ ਉਜਾੜ ਦਿੱਤੇ ਪੰਜਾਬ ਦੀਆਂ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ ਰਲ ਮਿਲ ਕੇ। ਅੱਜ ਪੰਜਾਬ ਦੇ ਅੰਦਰ ਨਸ਼ੇ ਦਾ ਕਹਿਰ, ਨਸ਼ੇ ਦਾ ਨਾਚ ਘਰ ਘਰ ਹੋ ਰਿਹਾ ਹੈ ਤੇ ਇੱਕ ਪਾਸੇ ਡਰਾਮਾ ਹੋ ਰਿਹਾ ਹੈ ਲੋਕਾਂ ਦੇ ਘਰ ਢਾਉਣ ਵਾਸਤੇ। ਪੰਜਾਬ ਦੇ ਕਿਰਤ ਕਰਨ ਵਾਲੇ ਲੋਕ ਜਥੇਬੰਦੀਆਂ ਦੇ ਆਗੂ ਬੋਲੇ ਆ ਵੀ ਪੰਜਾਬ ਦੇ ਲੋਕੋ, ਜਿਹੜੇ ਘਰ ਢਾਉਣ ਦਾ ਡਰਾਮਾ ਕਰ ਰਹੇ ਹੈ, ਇਹ ਆਉਣ ਵਾਲੇ ਸਮੇਂ 'ਚ ਇਸ ਆਗੂਆਂ ਤੇ ਪਰਚੇ ਦੇ ਕੇ ਇਹਨਾਂ ਦੇ ਘਰ ਢਾਉਣ ਤੱਕ ਪਹੁੰਚਣਗੇ। ਇਹ ਨਸ਼ੇ ਵਾਲਿਆਂ ਦੇ ਘਰ ਨਹੀਂ ਢਾਹ ਰਹੇ, ਇਹ ਪਹੁੰਚਣਗੇ ਇੱਥੇ ਜਿਹੜੇ ਆ ਦੇਸ਼ ਦੀ ਲੜਾਈ ਲੜ ਰਹੇ ਹੈ। ਅੱਜ ਸਭ ਤੋਂ ਵੱਡੇ ਅੱਤਵਾਦੀ ਦੇਸ਼ ਦੇ ਕੌਣ ਹੈ? ਇੱਥੇ ਦੇ ਕਿਸਾਨ ਮਜ਼ਦੂਰ ਲੋਕਾਂ ਲਈ, ਕਿਰਤ ਕਰਨ ਵਾਲੇ ਲੋਕਾਂ ਲਈ ਲੜਨ ਵਾਲੇ ਲੋਕ ਸਭ ਤੋਂ ਖਤਰਨਾਕ ਹੈ। ਤਾਂ ਹੀ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਪੰਜਾਬ ਸਰਕਾਰ ਦਾ। ਰਾਤ ਨੂੰ ਤਿੰਨ ਵਜੇ।
ਪੰਜ ਪੰਜ ਗੱਡੀਆਂ, ਦੋਨੋਂ ਬੱਸਾਂ ਕਿਸਾਨ ਘਰਾਂ ਦੇ ਆਗੂਆਂ 'ਚ ਜਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਨਾ, ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਬੰਦ ਕਰਨਾ। ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਉਹ ਗ੍ਰਿਫਤਾਰ ਜਿਹੜੇ ਕਰਨੇ ਸੀ ਉਹਨਾਂ ਨੂੰ ਛੋਟਾਂ ਦਿੱਤੀਆਂ ਹੋਈਆਂ ਦੇਸ਼ ਲੁੱਟਣ ਦੀਆਂ। ਅੱਜ ਅਮਰੀਕਾ ਵਰਗੇ ਦੇਸ਼ਾਂ ਦੀਆਂ ਕੰਪਨੀਆਂ ਇੱਥੇ ਦੇਸ਼ ਦੀ ਗਰਦਨ ਫੜ ਕੇ ਕਹਿ ਰਹੀਆਂ, ਟੈਕਸ ਬੰਦ ਕਰੋ, ਅਸੀਂ ਪੰਜਾਬ ਲੁੱਟਣਾ, ਪੰਜਾਬ ਦੀ ਕਿਰਤ ਲੁੱਟਣੀ ਹੈ। ਪੰਜਾਬ ਦੇ ਲੋਕੋ, ਜੇ ਉਸ ਗੱਲ ਉੱਤੇ ਭਾਰਤ ਦੀ ਸਰਕਾਰ ਨੇ ਸਾਈਨ ਕਰ ਦਿੱਤੇ, ਤੁਹਾਡੀ ਕਿਰਤ ਰੁਲੂਗੀ, ਤੁਹਾਡੀ ਕਣਕ ਰੁਲੂਗੀ। ਆਉਣ ਵਾਲੀ ਜਿਹੜੀ ਜੀਰੀ ਦੀ ਇੱਕ ਜੂਨ ਦੀ ਗੱਲ ਕਰਦਾ, ਉਹ ਮੰਡੀਆਂ 'ਚ ਰੁਲੂ। ਕਿਉਂ? ਮੰਡੀ ਨਾਂ ਦੀ ਕੋਈ ਚੀਜ਼ ਨਹੀਂ ਰਹਿਣੀ। ਇਹਨਾਂ ਮੰਡੀਆਂ ਉਜਾੜਨੀਆਂ, ਇੱਥੇ ਦੇ ਬਾਜ਼ਾਰ ਉਜਾੜਨੇ ਆ, ਇੱਥੇ ਦੇ ਬਾਜ਼ਾਰ ਉਜਾੜ ਕੇ, ਆਹ ਬੱਸ ਦੇ ਸ਼ਹਿਰ ਉਜਾੜ ਕੇ ਇਹਨਾਂ ਨੇ ਲੈ ਕੇ ਜ਼ਮੀਨਾਂ ਵੱਡੇ ਬਾਜ਼ਾਰ ਆਪਦੇ ਬਣਾਏ ਹੋਏ ਆ। ਪਾਲ ਮਾਲਟਾ ਵਰਗੀਆਂ ਕੰਪਨੀਆਂ, ਕਾਰਗਿਲ ਵਰਗੀਆਂ ਕੰਪਨੀਆਂ ਇੱਥੇ ਦੇਸ਼ ਉੱਤੇ ਕਬਜ਼ਾ ਕਰਕੇ ਤੁਹਾਡੀਆਂ ਜ਼ਮੀਨਾਂ ਸਾਂਭਣਗੀਆਂ। ਜਦੋਂ ਤੁਹਾਡੇ ਕੋਲੇ ਜ਼ਮੀਨਾਂ ਨਾ ਰਹੀਆਂ, ਨਿਗਾਹ ਮਾਰਿਓ, ਕੱਲੇ ਬਹਿ ਕੇ ਸੋਚਿਓ ਤੇ ਹਾਲਤ ਕਿਹੋ ਜਿਹੀ ਹੋਊਗੀ। ਇਹ ਕਹਿੰਦੇ ਸੱਤਰ ਪਰਸੈਂਟ ਲੋਕ ਇਹ ਭੁੱਖਮਰੀ ਦਾ ਸ਼ਿਕਾਰ ਹੋਣੇ ਚਾਹੀਦੇ ਆ। ਸਾਡੇ ਸਾਹਮਣੇ ਹੋ ਕੇ ਲੜ ਨਾ ਸਕਣਾ। ਸਟੇਟ ਸੈਕਟਰੀ ਖੜਾ ਹੋ ਚੁੱਕਿਆ ਹੈ। ਪੰਜਾਬ ਦਾ ਲੋਕੋ, ਜਿਸ ਦਿਨ ਤੁਸੀਂ ਇੱਕ ਹੋ ਗਏ, ਸਰਕਾਰਾਂ ਉਹਨਾਂ ਤੱਕ ਤਕੜੀਆਂ ਹੁੰਦੀਆਂ ਜਿੰਨਾ ਤੱਕ ਲੋਕ ਇਕੱਠੇ ਨਾ ਹੋਣ। ਜਦੋਂ ਲੋਕ ਇਕੱਠੇ ਹੋ ਜਾਂਦੇ ਆ, ਸਰਕਾਰਾਂ ਨੂੰ ਮਿੱਟੀ 'ਚ ਮਿਲਾ ਦਿੰਦੇ ਆ, ਮਿੱਟੀ 'ਚ। ਆਓ ਇਕੱਠੇ ਹੋ ਕੇ ਤਹੱਈਆ ਕਰੀਏ, ਇੱਥੋਂ ਯੋਗਦਾਰਾਂ ਨੂੰ ਬਾਹਰ ਕਰੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।